ਮੰਮੀ, ਸਾਗ ਡੈ ਪਈ ਬਣਾਉਣ?
ਆਹ ਡਈ ਆ।
ਅੱਛਾ, ਚੱਲ ਬਣਾ ਲਓ ਤੁਸੀਂ। ਮੈਂ ਨਾ ਜਰੀ ਕੁ ਚੱਲੀ ਸੀ।
ਕਿੱਥੇ ਚੱਲੀ?
ਮੈਂ ਨਾ ਬੱਚਿਆਂ ਦੇ ਸਕੂਲੇ ਚੱਲੀ ਸੀ। ਉਹਨਾਂ ਨਾਪ੍ਰੀਤ ਦੀ ਟੀਚਰ ਦਾ ਫੋਨ ਆਉਣ ਡਿਆ ਵਾ ਕਿ ਇੱਥੇ ਮਿਲ ਕੇ ਜਾਓ ਮੈਨੂੰ, ਤੇ ਮੈਂ ਪੁੱਛ ਕੇ ਆਉਣੀ ਆ, ਫੋਨ ਕਰਨ ਡਈ ਸੀ, ਕੀ ਗੱਲ ਆ।
ਮੇਰੇ ਰੁਕਿਆਂ ਤੇ ਧੀਏ ਤੂੰ ਰੁਕਣਾ ਨਹੀਂ। ਮੈਨੂੰ ਸਭ ਪਤਾ ਵਾ ਜਿਹੜੀ ਟੀਚਰ ਦਾ ਫੋਨ ਆਇਆ ਵਾ। ਤੇ ਮੈਂ ਤੈਨੂੰ ਰੋਕਿਆ ਨਹੀਂ, ਤੇਰੀਆਂ ਮੈਂ ਸਭ ਜਾਣਦੀ ਆ। ਜਿੰਨੀਆਂ ਤੂੰ ਚਲਾਕੀਆਂ ਕਰਦੀ ਆ ਨਾ, ਸਭ ਮੈਨੂੰ ਪਤਾ ਵਾ ਤੇਰਾ।
ਮੈਂ ਨੀ ਬੜਾ ਚਿਲਮਲ ਚਿਲਮਲ ਕਰਨ ਡਈ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ, ਵਧੀਆ।
ਕੀ ਗੱਲ, ਕਿਤੇ ਵਿਆਹ ਵੇਂਦੀ ਆਈ ਆ?
ਨਾ ਨੀ ਨਾ, ਵਿਆਹ ਕੀ ਵੇਖਣਾ ਵਾ, ਤੈਨੂੰ ਪਤਾ ਵਾ ਸੂਟ ਜਿਹੜੇ ਪਹਿਲੇ ਸਵਾਏ ਆ ਉਹ ਘਰ ਤੋਂ ਪਾਇਆ ਸਾਰੇ ਉੱਚੇ ਹੋ ਗਏ। ਨਹੀਂ ਮੈਂ ਸੂਟ ਘਰ ਲਾ ਲਿਆ ਤੇ ਤੈਨੂੰ ਵਹਿਮ ਪਈ ਜਾਂਦਾ ਵਾ ਮੈਂ ਕਿਹੜਾ ਵਿਆਹ ਆਈ ਆ।
ਟੌਰ ਹੀ ਬੜਾ ਕੱਢਿਆ ਅੱਜ ਤੇ ਤੂੰ।
ਲੈ ਦੱਸ, ਅੱਗੇ ਵੀ ਮੈਂ ਟੌਰ ਕੱਢ ਕੇ ਰੱਖਦੀ ਆ, ਅੱਜ ਕਿਹੜਾ ਨਵਾਂ ਕੱਢਿਆ ਵਾ। ਉਹ ਵੱਖਰੀ ਗੱਲ ਆ ਕਿ ਆਹ ਸੂਟ ਮੈਂ ਅੱਜ ਹੀ ਪਾਇਆ ਘਰ।
ਹਾਂ, ਵਧੀਆ ਵਾ ਚੱਲ।
ਹਾਂ, ਹੁਣ ਗਾਂਹ ਵੀ ਖੜੂੰਗੀ ਜਾਂ ਸਾਰੀਆਂ ਗੱਲਾਂ ਇੱਥੇ ਕਰ ਲੈਣੀਆਂ?
ਆ ਜਾ ਆ ਜਾ ਆ ਜਾ ਅੰਦਰ ਗਾਂਹ ਆ ਜਾ। ਨਹੀਂ, ਉਹ ਮੇਰੀ ਸੱਸ ਬੈਠੀ ਆ, ਉਹਨੂੰ ਮਿਲ ਲਾ।
ਕੋਈ ਨਹੀਂ, ਮਿਲ ਲੈਣੀ ਆ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੁਸੀਂ ਆਪਣੀ ਸੁਣਾਓ?
ਵਧੀਆ, ਆਪਣਾ ਵੀ ਠੀਕ ਠਾਕ ਆ।
ਕੀ ਹਾਲ ਚਾਲ ਪਿੰਡ ਦਾ?
ਠੀਕ ਆ, ਵਧੀਆ। ਕਿੱਦਾਂ ਗਿੱਟੇ ਗੋਡੇ ਸਹੀ ਚੱਲਦੇ ਆ?
ਠੀਕ ਜੇ।
ਅੱਛਾ, ਦਵਾਈ ਖਾਂਦੇ ਹੁੰਦੇ ਸੀ ਅੱਗੇ ਵੀ ਖਾਂਦੇ ਸੀ ਨਾ?
ਹਾਂਜੀ ਹਾਂ ਹਾਂਜੀ।
ਠੀਕ। ਚੱਲ ਆਂਟੀ, ਪ੍ਰਦੀਪ ਨੂੰ ਅੱਗੇ ਚੱਲੀਏ ਮੈਂ।
ਆ ਗਈ ਲਤਰੋ ਜੀ, ਮੇਰੇ ਗੋਡੇ ਗਿੱਟੇ ਪੁੱਛਦੀ ਆ ਆਪਣੀ ਸੱਸ ਦੇ ਭਲਾ ਮੈਂ ਕਦੇ ਕੁੱਟੇ ਕਿ ਨਹੀਂ ਕੁੱਟੇ। ਆ ਗਈ ਆ ਸਰਨਜੀਤ ਨੂੰ ਹੁੰਦਾ, ਮੈਂ ਦੱਸਦੀ ਆ ਵੀ ਇਹ ਨਾ ਲਤਰੋ ਜੀ ਨਾ ਮੇਰੀ ਨੂੰਹ ਨੀ ਟਿਕਣ ਦਿੰਦੀ ਤੇ ਨਾ ਆਪ ਟਿਕਦੀ ਆ। ਉਹ ਤੇ ਕਦਾ ਲਵਾ ਲਿਆ, ਇਹ ਤੇ ਖਲੋਂਦੀ ਨੀ ਘਰ ਹੀ, ਇਹ ਰੋਜ਼ ਹੀ ਚਲ ਜਾਂਦੀ ਲੈਣ, ਡੈਡੀ ਆਂਦਾ ਮੈਂ ਲਿਆਉਂਗਾ, ਪਰ ਮੰਨਦੀ ਨੀ ਗੀ।
ਲੈ, ਆ ਤੇ ਗਈ ਆ ਹੁਣ ਚਾਹ।
ਦੱਸ ਨੀ ਕੁੜੀਏ, ਕੱਲ ਉਹਦਾ ਸਹੁਰਾ ਆ ਗਿਆ ਸੀ ਤੇ ਅੱਜ ਉਹ
ਅਗਲੀ ਸੁਣ ਲੂ। ਇੱਧਰ ਆਈ।
ਤੇ ਕੀ ਲਵਾ ਲਿਆ ਤੇ
ਇਹਨੇ ਪੁੱਛ ਲੈਨੇ ਆ ਕਿ ਚਾਹ ਪਾਣੀ ਪੁੱਛ ਲੈਨੇ ਆ ਕਿੱਧਰ।
ਟੈਨਸ਼ਨ ਕਿਉਂ ਨਾ ਲਾ, ਕੱਲ ਆਣਾ ਦੀ ਬਾਪ ਕਰਕੇ ਗਿਆ।
ਉਹ ਬਾਪ ਤੇ ਕਰਕੇ ਗਿਆ ਸੀ ਮੰਮੀ, ਹੁਣ ਆਈ ਅਗਲੀ ਘਰ, ਘਰ ਆਏ ਬੰਦੇ ਨੂੰ ਕੀ ਕਹਿਣਾ ਹੁੰਦਾ ਹੁਣ।
ਤੂੰ ਕਿਹੜੀ ਪੱਧਰੀ ਆ, ਅਗਲੀ ਦੀਆਂ ਕਮੇਟੀਆਂ ਬਾਪ ਕਰਾ।
ਪ੍ਰਦੀਪ, ਨੀ ਤੇਰੀ ਸੱਸ ਕੀ ਬੁੜ ਬੁੜ ਕਰਨ ਡਈ ਸੀ ਰਸੋਈ 'ਚ? ਨੀ ਮੈਂ ਤਾਂ ਉਦੋਂ ਦੀ ਕੰਨ ਲਾ ਲਾ ਸੁਣਦੀ, ਮੈਨੂੰ ਸਮਝ ਹੀ ਨਹੀਂ ਲੱਗਣ ਡਈ।
ਨਹੀਂ ਦੱਸ ਦਿੰਨੀ ਆ ਮੇਰੀ ਸੱਸ ਕੀ ਕਹਿਣ ਡਈ ਆ, ਚਾਹ ਪੀ ਪਹਿਲਾਂ ਤੂੰ।
ਹਾਏ ਹਾਏ, ਚਾਹ ਮੈਨੂੰ ਉਹਨਾਂ ਚਿਰ ਲੰਘਣੀ ਆ ਜਿੰਨਾ ਚਿਰ ਤੂੰ ਮੈਨੂੰ ਦੱਸਿਆ ਨਾ। ਤੂੰ ਦੱਸ ਤਾਂ ਸਹੀ, ਮੇਰੇ ਬਰਖਲਾਫ ਤੇ ਨਹੀਂ ਕੋਈ ਗੱਲ ਕਰਨ ਡਈ?
ਨੀ ਤੇਰੇ ਕੀ ਬਲਕਾ ਕਰਨੀ ਆ, ਉਹ ਕਹਿਣ ਡਈ ਕੱਲ ਇਹਦਾ ਸਹੁਰਾ ਆਇਆ ਸੀ, ਉਹ ਤੇਰੀ ਇੰਨੀ ਬਾਪ ਕਰਕੇ ਗਿਆ ਵਾ, ਇਹ ਅੱਜ ਕਿੱਧਰ ਆ ਗਈ ਆ?
ਮੇਰਾ ਸਹੁਰਾ ਆਇਆ ਸੀ? ਹਾਏ ਹਾਏ, ਮੇਰਾ ਸਹੁਰਾ ਕਿੱਧਰ ਆਇਆ ਸੀ? ਨੀ
ਤੈਨੂੰ ਨੀ ਪਤਾ ਤੇਰਾ ਸਹੁਰਾ ਕਿੱਧਰ ਆਇਆ ਸੀ? ਦੁੱਧ ਤੇ ਪੈਸਿਆਂ ਦਾ ਕਹਿਣ ਆਇਆ ਸੀ, ਉਹ ਤੋਂ ਮੇਰੇ ਨਾਲ ਕਿੰਨੀ ਮੇਰੀ ਬਾਪ ਕਰਕੇ ਗਿਆ ਕੱਲ।
ਦੁੱਧ ਦੇ ਪੈਸਿਆਂ ਤੋਂ? ਕਿਹੜੇ ਦੁੱਧ ਦੇ ਪੈਸੇ ਦੀ ਗੱਲ ਕਰਦਾ ਸੀਗਾ? ਨੀ ਤੂੰ ਕਿਤੇ ਕਮੇਟੀ ਦਾ ਤੇ ਨਹੀਂ ਦੱਸਦਾ?
ਲੈ ਕਮੇਟੀ ਦਾ ਨਹੀਂ ਦੱਸਤਾ, ਦੁੱਧ ਮੈਂ ਉਹਨਾਂ ਦੇ ਪੀਣਾ ਜਦੋਂ ਲੈ ਕੇ ਤਾਂ ਕਮੇਟੀ ਦਾ ਮੈਂ ਦੱਸਣਾ ਨਹੀਂ ਫਿਰ ਉਹਨਾਂ ਨੂੰ।
ਹਾਏ ਨੀ ਪ੍ਰਦੀਪ, ਨੀ ਤੂੰ ਤੇ ਹੱਦ ਹੀ ਕਰ ਛੱਡੀ ਆ। ਨੀ ਤੂੰ, ਮੈਂ ਤੈਨੂੰ ਜੋ ਸਮਝਾਈਆਂ ਸੀ ਗੱਲਾਂ, ਉਹਨਾਂ ਗੱਲਾਂ ਤੇ ਤੇ ਤੂੰ ਆਈ ਨਹੀਂ ਫਿਰ। ਵੇਖ, ਉਹਨਾਂ ਨੇ ਤੇ ਘਰ ਜਾ ਕੇ ਕਿਤੇ ਪਿਸਕ ਵੀ ਨਹੀਂ ਕੱਢੀ। ਜੇ ਤੂੰ ਦੱਸਿਆ ਸੀ, ਉਹਨਾਂ ਨੇ ਤੇ ਮੇਰੇ ਸਿਰ ਦੇ ਵਾਲਾਂ ਨੂੰ ਜਾ ਕੇ ਪੈਣਾ ਸੀ। ਇਹਦੇ ਵਿੱਚ ਕੀ ਰਾਜ ਹੋਊਗਾ ਜਿਹੜੀ ਉਹਨਾਂ ਨੇ ਘਰ ਗੱਲ ਹੀ ਨਹੀਂ ਕੀਤੀ?
ਨੀ ਮੈਨੂੰ ਕੀ ਪਤਾ ਕੀ ਰਾਜ, ਨਾਲੇ ਉਹਦਾ ਤੂੰ ਆਪੇ ਕਹਿੰਦੀ ਮੈਂ ਸਭ ਕੁਝ ਸਾਂਭ ਲੂੰ, ਤੂੰ ਟੈਨਸ਼ਨ ਨਾ ਲੈ, ਹੁਣ ਸਾਂਭ ਕੇ।
ਹਾਏ ਹਾਏ ਪ੍ਰਦੀਪ, ਮੈਨੂੰ ਤੇਰੇ ਦੱਸਣ ਦਾ ਉਹਨਾਂ ਦੁੱਖ ਨਹੀਂ ਆ। ਨੀ ਤੂੰ ਕਿਉਂ ਦੱਸਿਆ, ਇਹ ਗੱਲ ਦਾ ਦੁੱਖ ਨਹੀਂ ਆ। ਨੀ ਮੈਨੂੰ ਤੇ ਦੁੱਖ ਇਹ ਗੱਲ ਦਾ ਵਾ ਵੀ ਉਹਨਾਂ ਨੇ ਘਰ 'ਚ ਨਾਂ ਕਿਉਂ ਨਹੀਂ ਲਿਆ, ਨੀ ਮੇਰੇ ਤੱਕ ਗੱਲ ਕਿਉਂ ਨਹੀਂ ਪਹੁੰਚਾਈ।
ਇਹ ਹੁਣ ਤੈਨੂੰ ਪਤਾ ਹੋਊਗਾ, ਤੇਰੇ ਤੱਕ ਤਾਂ ਨਹੀਂ ਗੱਲ ਪਹੁੰਚਾਈ ਹੋਣੀ, ਅਗਲੇ ਆਪਣੇ ਮੁੰਡੇ ਨੂੰ ਉਡੀਕਦੇ ਹੋਣੇ ਆ, ਉਹਦੇ ਹੁੰਦਿਆਂ ਸਭ ਕੁਝ ਦੱਸਣਗੇ।
ਹਾਏ ਨੀ ਪ੍ਰਦੀਪ, ਭਾਜੀ ਤੇਰੇ ਨੂੰ ਦੱਸਣਗੇ ਨਹੀਂ? ਹੁਣ ਤੇ ਮੈਂ ਪਰਦੇ ਵੀ ਨਹੀਂ ਪਾ ਸਕਦੀ। ਨਹੀਂ ਤੈਨੂੰ ਪਤਾ ਤੇ ਹੈਗਾ ਅੱਗੇ ਸੋਨੇ ਤੋਂ ਕੀ ਕੋ ਸਾਡੇ ਘਰ ਹੋਇਆ। ਤੇਰੇ ਨਾਲ ਮੈਂ ਸਾਰਾ ਢਿੱਡ ਫੋਲਿਆ ਸੀ, ਦਿਲ ਦੀਆਂ ਗੱਲਾਂ ਸਾਰੀਆਂ ਕੀਤੀਆਂ ਸੀ, ਤੈਨੂੰ ਪਤਾ ਵਾ ਨਾ। ਹੁਣ ਤੇ ਉਹਨੂੰ ਮੇਰੇ ਤੇ ਵਿਸ਼ਵਾਸ ਵੀ ਨਹੀਂ ਰਿਹਾ ਹੋਣਾ। ਮੈਂ ਉਹਨੂੰ ਅਗਲਵਾਈ ਫੋਨ ਵੀ ਨਹੀਂ ਕਰ ਸਕਦੀ ਜਿਹੜਾ ਮੈਂ ਫੋਨ ਕਰਕੇ ਦੱਸਦਾ ਵੀ ਐਦੋਂ ਆਹ ਗੱਲ ਨਹੀਂ ਐਦਾਂ ਵਾ। ਨਹੀਂ ਉਹਨੇ ਤੇ ਮੇਰੀ ਗੱਲ ਤੇ ਹੁਣ ਯਕੀਨ ਵੀ ਨਹੀਂ ਕਰਨਾ। ਪ੍ਰਦੀਪ, ਨਹੀਂ ਹੁਣ ਤੂੰ ਹੀ ਦੱਸ, ਨਹੀਂ ਹੁਣ ਕੀ ਹੋਊਗਾ? ਵੇਖ, ਤੇਰੇ ਭਾਜੀ ਨੇ ਵੀ ਮੇਰੇ ਤੇ ਵਿਸ਼ਵਾਸ ਨਹੀਂ ਕਰਨਾ। ਤੈਨੂੰ ਪਤਾ ਹੀ ਆ ਅੱਗੇ ਸਾਡੇ ਘਰ ਕੀ ਕੋ ਹੋਇਆ ਵਾ। ਮੈਂ ਤੇ ਹੁਣ ਉਹਨੂੰ ਕੋਈ ਗੱਲ ਦੱਸ ਵੀ ਨਹੀਂ ਸਕਦੀ। ਜੇ ਮੈਂ ਦੱਸਾਂ ਤੇ ਮੈਂ ਤੇ ਫਸਦੀ ਆ, ਉਹਨੇ ਮੇਰੀ ਗੱਲ ਤੇ ਵਿਸ਼ਵਾਸ ਹੀ ਨਹੀਂ ਕਰਨਾ। ਮੈਂ ਸੱਚੀ ਵੀ ਹੋਵਾਂ ਨਾ ਹੁਣ ਤੇ ਉਹਨੇ ਮੇਰੀ ਗੱਲ ਤੇ ਤਾਂ ਵੀ ਵਿਸ਼ਵਾਸ ਨਹੀਂ ਕਰਨਾ। ਹਾਏ ਨੀ ਤੂੰ ਕਮੇਟੀ ਦਾ ਤੇ ਦੱਸਤਾ ਵਾ, ਤੂੰ ਬੜੀ ਗਲਤ ਮੇਰੇ ਨਾਲ ਤਾਂ ਗੱਲ ਕੀਤੀ। ਨਹੀਂ ਜਦੋਂ ਮੇਰਾ ਸਹੁਰਾ ਘਰ ਆਇਆ ਸੀ ਕਿਤੇ ਮੈਨੂੰ ਫੋਨ ਹੀ ਲਾ ਲੈਂਦੀ ਓ ਤੇ ਤੂੰ ਫੇਰ ਮੇਰੀ ਸਲਾਹ ਲੈ ਕੇ ਫੇਰ ਦੱਸ ਦਿਓ, ਮੈਂ ਤੈਨੂੰ ਆਪੇ ਸਮਝਾ ਦਿੰਨੀ ਕੀ ਉਹਨੂੰ ਕਹਿ ਤੇ ਕੀ ਨਾ। ਨੀ ਕੋਈ ਬਹਾਨਾ ਮਾਰ ਦਿੰਦੀ ਓ।
ਨਹੀਂ, ਮੈਂ ਫੋਨ ਲਾ ਕੇ ਕੀ ਤੈਨੂੰ ਦੱਸਦੀ, ਉਹ ਤੇ ਇੱਕਦਮ ਹੀ ਆ ਗਿਆ। ਤੇਰੇ ਘਰ ਦਾ ਮਾਮਲਾ ਤੂੰ ਆਪ ਹੀ ਸਾਂਭ, ਮੈਂ ਕਿੰਨਾ ਕੁ ਤੁਹਾਡੇ ਘਰ ਦੇ ਵਿੱਚ ਆਉਂਗੀ? ਕੱਲ ਨੂੰ ਕੋਈ ਗੱਲਬਾਤ ਹੋ ਗਈ, ਉਹਨਾਂ ਕਹਿਣਾ ਹਰ ਗੱਲ ਸਾਡੇ ਘਰ ਦੇ ਮਾਮਲੇ ਦੇ ਵਿੱਚ ਆਉਂਦੀ ਆ। ਨਾਲੇ ਤੈਨੂੰ ਪਤਾ ਵਾ ਤੇਰੀ ਸੱਸ ਤੇ ਜਠਾਣੀ ਤੈਨੂੰ ਕਿੰਨਾ ਸਮਝਾਉਂਦੀ ਆ, ਤੂੰ ਉਦੋਂ ਸਮਝ ਜਾਨੀ।
ਹਾਏ ਨੀ ਪ੍ਰਦੀਪ, ਨੀ ਜੇ ਹੁਣ ਕੋਈ ਰਾਹ ਹੈਗਾ ਵਾ ਨਾ ਤੂੰ ਕੱਢ, ਕੋਈ ਦਿਮਾਗ ਲਾ ਜਿਹੜਾ ਕੋਈ ਰਾਹ ਨਿਕਲੇ ਕਿਸੇ ਗੱਲ ਦਾ। ਤੇ ਮੈਂ ਹੁਣ ਕੀ ਕਰਾਂ, ਮੈਂ ਤੇ ਫਾਹੇ ਨੂੰ ਫਸ ਗਈ ਆ। ਮੈਨੂੰ ਤੇ ਜ਼ਿਆਦਾ ਟੈਨਸ਼ਨ ਇਸ ਗੱਲ ਦੀ ਆ ਕਿ ਮੈਨੂੰ ਉਹਨਾਂ ਨੇ ਘਰ ਜਾ ਕੇ ਦੱਸਿਆ ਕਿਉਂ ਨਹੀਂ ਆ। ਨਹੀਂ ਉਹਨਾਂ ਨੇ ਤੇ ਘਰ ਸਿਰ ਤੇ ਚੁੱਕ ਲੈਣਾ ਸੀਗਾ ਤੇ ਉਹਨਾਂ ਨੇ ਗੱਲ ਕਿਉਂ ਨਹੀਂ ਕੀਤੀ? ਮੈਨੂੰ ਤੇ ਇਹੋ ਹੀ ਝੋਰਾ ਖਾਈ ਜਾਂਦਾ ਈ ਓ।
ਉਦੋਂ ਤੂੰ ਵੀ ਕਹਿੰਦੀ ਆ ਮੇਰੀ ਭੈਣ ਦਾ ਨੱਕ ਕਿਤੇ ਠਾਹ ਨਾ ਹੋ ਜੇ। ਨਾਲੇ ਤੂੰ ਇਹੋ ਜਿਹੀਆਂ ਠੋਰੀਆਂ ਠੱਗੀਆਂ ਮਾਰਦੀ ਆ, ਉਹ ਹੁਣ ਤੇਰੇ ਗਾੜੀ ਆਉਣੀਆਂ ਹੀ ਆ। ਨਾਲੇ ਆਪਣਾ ਵੀ ਨੱਕ ਕਟਵਾ ਕੇ ਬਹਿ ਗਈ ਆ, ਨਾਲੇ ਏਦਾਂ ਹੇਰਾ ਫੇਰੀਆਂ ਕੀਤਿਆਂ ਥੋੜਾ ਸਰਦਾ ਹੁੰਦਾ ਵਾ।
ਹਾਏ ਨੀ ਪ੍ਰਦੀਪ, ਹੁਣ ਮੈਂ ਘਰ ਜਾਣਾ ਵਾ, ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਪ੍ਰਦੀਪ ਕੋ ਗਈ ਆ, ਮੇਰਾ ਤਾਂ ਦੇੜਾ ਗੇੜਾ KULWINDER ਕੋ ਕਰਾ ਦੇਣਾ ਉਹਨਾਂ ਨੇ। ਨਹੀਂ ਹੋਵੇ ਨਾ ਤੇ ਮੈਂ ਵੀ ਟਾਈਮ ਨਾਲ ਘਰ ਪਹੁੰਚ ਜਾ। ਚੱਲ ਠੀਕ ਆ।
ਚਾਹ ਤੇ ਪੀ ਲਾ।
ਤੂੰ ਚਾਹ ਦੀ ਗੱਲ ਕਰਨ ਡਈ ਆ, ਐ ਵੇਲੇ ਤੇ ਤੂੰ ਨਾ ਮੈਨੂੰ ਦੁੱਧ ਵੀ ਕਾੜਨੇ ਚੋਂ ਕੱਢ ਕੇ ਦਵੇ ਨਾ ਤੇ ਮੇਰੇ ਕੋਲ ਉਹ ਵੀ ਨਹੀਂ ਪੀਤਾ ਜਾਣਾ। ਨਹੀਂ ਮੈਨੂੰ ਤੇ ਨਾ ਫੇਰ ਕੁਛ ਚੱਕਰ ਆਉਣ ਡੇ ਮੇਰੇ ਸਿਰ ਨੂੰ, ਮੇਰਾ ਤੇ ਬੀਪੀ ਘਟਦਾ ਜਾਣ ਡਿਆ, ਲੱਗਦਾ ਜਾਂਦਿਆ ਡਾਕਟਰ ਨੂੰ ਕੋ ਜਾਣਾ ਪੈਣਾ ਮੈਨੂੰ ਬੀਪੀ ਚੈੱਕ ਕਰਾਉਣ।
ਨੀ ਐਵੇਂ ਇੰਨੀ ਵੀ ਨਾ ਟੈਨਸ਼ਨ ਲੈ, ਕੁਛ ਨਹੀਂ ਹੁੰਦਾ, ਆਪੇ ਜਦੋਂ ਕੋਈ ਗੱਲ ਹੋਊਗੀ ਉਦੋਂ ਸਾਂਭ ਲਈ।
ਨੀ ਸਾਂਭੂ ਮੈਂ ਕਿੱਦਾਂ? ਨੀ ਮੈਂ ਕਿੰਨੇ ਕੁ ਕੱਲੀ ਰਾਹ ਕੱਢਾਂ? ਨੀ ਉਹ ਸਾਰਾ ਟੱਬਰ ਇੱਕ ਪਾਸੇ, ਤੂੰ ਮੈਨੂੰ ਕਹਿਣ ਡਈ ਆ ਕਿ ਤੂੰ ਉਹਨਾਂ ਨੂੰ ਸਾਂਭ ਲਈ। ਹੁਣ ਮੈਂ ਹੀ ਸਾਂਭੀ ਜਾਊਂ ਚੰਗੀ ਤਰ੍ਹਾਂ, ਉਹ ਤਾਂ ਨਹੀਂ ਸਾਂਭੇ ਜਾਂਦੇ। ਇਹ ਗੱਲ ਦਾ ਮੈਨੂੰ ਵੀ ਪਤਾ ਵਾ, KULWINDER ਦੇ ਕੰਨੀ ਹੁਣ ਜ਼ਰੂਰ ਗੱਲ ਚੜਾਉਣੀ ਆ, ਇਹ ਗੱਲ ਦਾ ਮੈਨੂੰ ਪਤਾ ਵਾ। ਮੈਨੂੰ ਇਹਨਾਂ ਦਾ ਤਾਂ ਨਹੀਂ ਕੋਈ ਡਰ ਨਹੀਂ, ਮੈਨੂੰ KULWINDER ਤੋਂ ਡਰ ਲੱਗਦਾ ਵਾ। ਉਹਨੇ ਤੈਨੂੰ ਪਤਾ ਹੀ ਆ, ਅੱਗੇ ਘਰ ਆਇਆ ਸੀ ਕੀ ਕੁਛ ਬਣਿਆ ਸੀ, ਉਹ ਕੁਛ ਹੁਣ ਫੇਰ ਹੋਣਾ ਹੀ ਓ।
ਤੂੰ ਏਦਾਂ ਕਰ, ਜਿਹੜਾ ਮੇਰੇ ਕੋਲ ਰਾਹ ਪੁੱਛਣ ਦੀ ਉਹ ਆਪਣੀ ਭੈਣ ਕੋ ਪੁੱਛ, ਚਲਾਕੋ ਕੋ ਵੇਖੀ ਰਾਹ ਦੱਸਦੀ ਕਿੱਦਾਂ ਉਹ।
ਨੀ ਉਹਦੇ ਕੋਲ ਵੀ ਮੈਂ ਕਾਹਦੇ ਰਾਹ ਪੁੱਛਣੇ? ਨੀ ਤੂੰ ਤੇ ਨਾ ਹੱਸ ਹੱਸ ਮੈਨੂੰ ਗੱਲਾਂ ਦੱਸਣ ਡਈ ਆ। ਮੈਂ ਹੁਣ ਜਾਨੀ ਆ। ਆਈ
ਨੀ ਹੌਸਲਾ ਰੱਖ, ਨਾਲੇ ਜੇਰਾ ਵੱਡਾ ਰੱਖ, ਉਹਦਾ ਕੰਮ ਵੀ ਵੱਡੇ ਵੱਡੇ ਕਰਦੀ ਆ।
ਨੀ ਮੈਂ ਕੀ ਕਰਾਂ, ਮੈਂ ਘਰ ਕਿੱਦਾਂ ਉੱਪੜਨਾ, ਮੈਨੂੰ ਤੇ ਇਹੋ ਨਹੀਂ ਪਤਾ।
ਨੀ ਕੋਈ ਵੀ ਘਰ ਵੀ ਉੱਪੜ ਜੂਗੀ, ਇੰਨੀ ਟੈਨਸ਼ਨ ਬਣਾ ਲੈ ਹੁਣ।
ਚੱਲ ਨੀ ਮੈਂ ਜਾਨੀ ਆ।
ਚੱਲ ਠੀਕ ਆ, ਆਇਆ ਗਾਂਹ ਤੱਕ ਤੈਨੂੰ ਤੋਰ ਕੇ ਆਵਾਂ। ਗਾਂਹ ਤੱਕ ਤੈਨੂੰ ਕਰਾਂ, ਠੰਡ ਕਿੰਨੀ ਹੋ ਗਈ ਆ।
ਕੁੜੀ ਉਰੇ ਆ, ਇੱਥੇ ਬਹਿ, ਮੇਰੀ ਗੱਲ ਸੁਣ।
ਹਾਂਜੀ ਮੰਮੀ ਜੀ।
ਕੀ ਆਂਦੀ ਸੀ ਟੀਚਰ? ਮੈਨੂੰ ਵੀ ਦੱਸ ਦੇ, ਘਰ ਵੀ ਦੱਸ ਜਾਈਦਾ ਹੁੰਦਾ ਵਾ।
ਟੀਚਰ ਤੇ ਮੰਮੀ ਉਹ ਨਾ ਆਂਦੀ ਸੀ ਨਾ ਪ੍ਰੀਤ ਨਾ ਥੋੜਾ ਜਿਹਾ ਪੜ੍ਹਾਈ 'ਚ ਵੀਕ ਵਾ ਤੇ ਇਹ ਤੇ ਨਾ ਥੋੜਾ ਜਿਹਾ ਜ਼ੋਰ ਦਓ ਪੜ੍ਹਾਈ ਦਾ, ਉਹ ਇਹ ਗੱਲ ਆਂਦੀ ਸੀ।
ਤੇ ਤੂੰ ਕੀ ਆਖਿਆ ਗਾੜੀਆਂ ਫਿਰ?
ਮੈਂ ਤੇ ਆਖਿਆ ਮੰਮੀ ਜੀ ਕਿ ਅਸੀਂ ਘਰ ਇੱਥੇ ਪੂਰਾ ਜ਼ੋਰ ਲਾਉਂਦੇ ਆ ਪੜ੍ਹਨ ਵਾਸਤੇ, ਪੜ੍ਹਾਈ ਦਾ ਵਾ ਲਾਗੇ ਭਾਲੀ ਦਾ ਵਾ।
ਝੂਠ ਨਾ ਬੋਲਿਆ ਕਰ, ਤੇਰਾ ਤਾਂ ਮੋਢੇ ਤੇ ਪਰਸ ਨਹੀਂ ਲੱਥਦਾ ਤੇ ਤੂੰ ਹਾਂ ਝੂਠ ਕਿਉਂ ਮੈਡਮ ਕੋ ਬੋਲਿਆ?
ਮੰਮੀ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ? ਜ਼ਰੂਰੀ ਥੋੜੀ ਆ ਕਿ ਮੈਂ ਬਾਹਰ ਤੁਹਾਡੇ ਹੁੰਦਿਆਂ ਹੀ ਬੱਚੇ ਨੂੰ ਪੜ੍ਹਾਉਣਾ ਵਾ, ਕਮਰੇ 'ਚ ਵੀ ਪੜ੍ਹਾ ਹੀ ਸਕਦੀ ਆ। ਮੰਮੀ ਚੱਲ ਆਹ ਗੱਲਾਂ ਤੁਸੀਂ ਛੱਡੋ, ਉਹ ਨਾ ਮਾਨਤ ਦੀ ਟੀਚਰ ਜਿਹੜੀ ਆ ਉਹ ਵੀ ਮੈਨੂੰ ਆਂਦੀ ਸੀਗੀ ਕਿ ਮਾਨਤ ਦੀ ਮੰਮੀ ਕਿਉਂ ਨਹੀਂ ਸਕੂਲ ਆਉਂਦੀ, ਉਹਨੂੰ ਵੀ ਭੇਜਿਆ ਕਰੋ।
ਤੇ ਤੂੰ ਉਹਨੂੰ ਆਖਣਾ ਏ ਵੀ ਸਾਡਾ ਸਾਂਝਾ ਪਰਿਵਾਰ ਆ, ਮੈਂ ਆ ਗਈ ਆ ਨਾ।
ਮੰਮੀ ਜੇ ਮੈਂ ਹੁਣ ਕਵਾਂ ਨਾ ਤੁਸੀਂ ਮੇਰੀ ਗੱਲ ਦਾ ਗੁੱਸਾ ਕਰਨਾ ਵਾ। ਮੈਂ ਤੁਹਾਨੂੰ ਦੱਸਾਂ, ਘਰ 'ਚ ਤੇ ਮੇਰੀ ਕੋਈ ਸਾਂਝੇ ਪਰਿਵਾਰ 'ਚ ਸੁਣਦਾ ਨਹੀਂ, ਉੱਥੇ ਸਕੂਲੇ ਮੇਰੀਆਂ ਟੀਚਰਾਂ ਕੀ ਸੁਣਨਗੀਆਂ?
ਨੀ ਬਾਹਰ ਕਿਹਨੂੰ ਕੀ ਪਤਾ ਵਾ ਕੀ ਘਰ 'ਚ ਖਿਚੜੀ ਪੱਕਦੀ ਆ ਤੇ ਕੀ ਨਹੀਂ। ਐਡੀਆਂ ਗੱਲਾਂ ਨਹੀਂ ਨਿਰਖ ਨਹੀਂ ਲਈਦੇ ਹੁੰਦੇ ਗੱਲਾਂ ਦੇ। ਚੰਗਾ ਤੂੰ ਕਹਿ ਆਉਣਾ ਸੀ ਵੀ ਸਾਡਾ ਸਾਂਝਾ ਪਰਿਵਾਰ ਵਾ, ਮੈਂ ਆ ਗਈ ਆ।
ਮੰਮੀ ਮੈਂ ਉਹਦਾ ਆਖਿਆ ਸੀ, ਪਰ ਉਹ ਆਂਦੀ ਸੀ ਨਹੀਂ ਬੱਚੇ ਦੀ ਮੰਮੀ ਨੂੰ ਹੀ ਘੱਲੋ। ਮੈਂ ਕਿਹਾ ਠੀਕ ਆ, ਮੈਂ ਉਹਨਾਂ ਨੂੰ ਸੁਨਾ ਦੇ ਦੂੰਗੀ।
ਤੇ ਫੇਰ ਉਹ ਵੱਡੀ ਸੀ, ਤੂੰ ਉਹਨੂੰ ਘਲਾ ਦੇਣੀ ਓ, ਉਹਨੇ ਤਾਂ ਸਾਰੇ ਉਥੇ ਸਾਰ ਆਉਣਾ ਸੀ ਸਾਰਾ ਹੀ, ਤੇ ਤੂੰ ਇੱਕ ਕਹਿ ਆਈ ਆ ਵੀ ਉਹਦੀ ਮੰਮੀ ਨੂੰ ਘਲਾਵਾਂਗੇ ਮਾਨਤ ਦੀ ਨੂੰ।
ਮੰਮੀ ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਦੀਦੀ ਤੇ ਘਰੋਂ ਨਿਕਲ ਕੇ ਖੁਸ਼ ਨਹੀਂ ਆ, ਫਿਰ ਮੈਂ ਤਾਂ ਚਲੀ ਜਾਂਦੀ ਆ।
ਉਹਨੂੰ ਵੀ ਮੌਕਾ ਦਿਆ ਕਰਨਾ, ਦੀਦੀ ਖੁਸ਼ ਵਾ ਜਾਣ ਨੂੰ, ਖੁਸ਼ ਕਿਉਂ ਨਹੀਂ ਗੀ? ਉਹਨੂੰ ਮੌਕਾ ਦਿਆ ਕਰ ਜਾਣ ਦਾ। ਜਦੋਂ ਤੂੰ ਮੌਕਾ ਨਹੀਂ ਦਿੰਦੀ, ਉਹ ਕਿਹੜੇ ਵੇਲੇ ਜਾਵੇ? ਸਾਰੀ ਦਿਹਾੜੀ ਤੇ ਰਸੋਈ ਦੇ ਵਿੱਚ ਉਹਦੀ ਮੱਤ ਵੱਜੀ ਰਹਿੰਦੀ ਆ।
ਚੱਲ ਠੀਕ ਆ ਮੰਮੀ, ਅਗਲੀ ਵਾਰ ਹੁਣ ਉਹ ਜਾਵੇ।
ਚੱਲ ਠੀਕ ਆ। ਸਿਆਣੀ ਬਣਨ ਗਈ ਸੀ ਉੱਥੇ ਵੱਡੀ। ਆਹ ਤੇ ਮੈਨੂੰ ਪਤਾ ਵਾ ਕਿੱਥੋਂ ਆਈ ਆ, ਇੱਕ ਰੰਗ ਤੇਰੇ ਤੇ ਆਉਣ ਡਿਆ, ਇੱਕ ਜਾਣ ਡਿਆ ਵਾ। ਉਹ ਤੇ ਮੈਨੂੰ ਪਤਾ ਹੀ ਆ ਸਾਰਾ ਜਿੱਥੇ ਗਈ ਸੀ ਤੂੰ। ਕੀ ਗੱਲ ਆ, ਦੀਦੀ ਨੂੰ ਨਹੀਂ ਟੀਚਰ ਫੋਨ ਲਾ ਸਕਦੀ? ਉਹਦਾ ਕਿਹੜਾ ਕਿਰਾਇਆ ਲੱਗਣਾ ਸੀ? ਤੈਨੂੰ ਫੋਨ ਲਾਤਾ ਤੇ ਟੀਚਰ ਨੇ ਦੀਦੀ ਨੂੰ ਕਿਉਂ ਨਹੀਂ ਫੋਨ ਲਾਇਆ? ਤੂੰ ਵੱਡੀਆਂ ਸਿਆਣੀਆਂ ਗੱਲਾਂ ਨਾ ਮੇਰੇ ਕੋਲ ਕਰ, ਮੈਨੂੰ ਸਭ ਪਤਾ ਵਾ। ਤੇਰੇ ਰਾਹ ਜਿਹੜੇ ਆ ਨਾ ਤੂੰ ਖੋਲੇ ਆ, ਉਹ ਸਭ ਪਤਾ ਮੈਨੂੰ। ਮੁੰਡਾ ਆਊਗਾ ਤਾਂ ਤੇਰੇ ਰਾਹ ਸਭ ਬੰਦ ਕਰਦੀ ਆ ਮੈਂ।
ਮੰਮੀ, ਤੁਸੀਂ ਇਦਾਂ ਦੀਆਂ ਗੱਲਾਂ ਕਾਹਤੋਂ ਕਰਨ ਡਏ ਹੋ? ਤੁਹਾਨੂੰ ਪਤਾ ਵੀ ਆ ਗਈ ਤੇ ਮੈਂ ਸਕੂਲੇ ਹੀ, ਤੁਸੀਂ ਬਾਰ-ਬਾਰ ਉਹ ਗੱਲ ਕਿਉਂ ਦੁਹਰਾਉਂਦੇ ਹੁੰਦੇ ਹੋ?
ਚੱਲ ਨੀ ਚੱਲ, ਕੰਮ ਕਰ ਜਾ ਕੇ, ਮੈਨੂੰ ਸਭ ਪਤਾ ਜਿਹੜਾ ਤੂੰ ਸਕੂਲੋਂ ਆਈ ਆ।
ਦੱਸ ਮੰਮੀ, ਤੁਹਾਨੂੰ ਕੀ ਸ਼ੱਕ ਵਾ? ਹੋਰ ਮੈਂ ਕਿੱਥੋਂ ਆਈ ਆ? ਸਕੂਲੋਂ ਨਹੀਂ ਆਈ ਤੇ।
ਨਹੀਂ, ਮੈਂ ਜਾਣਦੀ ਆ ਤੈਨੂੰ, ਜੋ ਤੂੰ ਕਰਦੀ ਫਿਰਦੀ ਆ ਸਭ ਪਤਾ ਮੈਨੂੰ ਤੇਰੀਆਂ ਚਲਾਕੀਆਂ ਦਾ। ਨਿਆਣੇ ਕਦੋਂ ਦੇ ਸਕੂਲੋਂ ਆਏ ਆ, ਕੋਈ ਰੋਟੀ ਪਾਣੀ ਦਾ ਫਿਕਰ ਨਹੀਂ ਵੀ ਮੈਂ ਰੋਟੀ ਪਾਣੀ ਨਿਆਣਿਆਂ ਨੂੰ ਖਵਾਲਣਾ ਵਾ ਕਿ ਨਹੀਂ ਖਵਾਲਣਾ। ਉਹ ਕਿਹੜੀ ਟੀਚਰ ਸੀ ਜਿਹੜੀ ਵਿਹਲੀ ਇਹਦੇ ਲਾਗੇ ਬਹਿ ਰਹੀ? ਤਾਈ ਨੇ ਰੋਟੀ ਪਾਣੀ ਦੇਣ ਦਾ ਇਹਨੂੰ ਹਰ ਵਾਰੀ ਠੇਕਾ ਲਿਆ ਵਾ ਵੀ ਤਾਈ ਰੋਟੀ ਪਾਣੀ ਦਵੇ। ਤਾਈ ਦੇ ਹੱਥ ਪੈ ਗਿਆ ਰੋਟੀ ਪਾਣੀ, ਇਹਨੂੰ ਕੋਈ ਫਿਕਰ ਨਹੀਂ ਵੀ ਮੇਰੇ ਮੁੰਡੇ ਘਰ ਵਾ ਤੇ ਮੈਂ ਉਹਨਾਂ ਨੂੰ ਰੋਟੀ ਪਾਣੀ ਟਾਈਮ ਨਾਲ ਖਵਾਲਣਾ ਵਾ। ਕਿੰਨੇ ਰੋਟੀ ਦਿੱਤੀ ਪੁੱਤ ਤੈਨੂੰ? ਤਾਈ ਨੇ। ਤਾਈ ਤੇ ਪੁੱਤ ਤੁਹਾਨੂੰ ਰੋਟੀਆਂ ਬੜੀਆਂ ਖਵਾਲਦੀ ਆ, ਪਰ ਤੁਹਾਡੀ ਮਾਂ ਨੂੰ ਕੋਈ ਫਿਕਰ ਨਹੀਂ ਕਿ ਮੇਰੇ ਧੀਆਂ ਪੁੱਤਾਂ ਰੋਟੀ ਖਾਧੀ ਆ ਕਿ ਨਹੀਂ ਖਾਧੀ। ਚੱਲ ਕੋਈ ਨਹੀਂ, ਖੇਡੋ ਹੈਂ, ਜਾਓ ਖੇਡੋ।